ਹਾਂਜੀ, ਉਹ ਮੇਰਾ ਨਾ ਬ੍ਰਦਰ ਹੀ ਆ ਉਹ, ਮੈਂ ਉਹਨੂੰ ਰਾਤੀ ਫੋਨ ਕੀਤਾ ਸੀਗਾ।
ਅੱਛਾ।
ਮੈਂ ਉਹਨੂੰ ਦੱਸਿਆ ਸੀਗਾ, ਮੈਂ ਕਿਹਾ ਇੱਦਾਂ ਇੱਦਾਂ ਯਾਰ ਪਾਣੀ ਦੇ ਸੈਂਪਲ ਭਰੇ ਗਏ ਆਪਣੇ। ਤੇ ਉਹ ਕਹਿੰਦਾ ਕੋਈ ਨਹੀਂ, ਆਪਣੇ ਭਾਈ ਹੋਣੀ ਖਾਸ ਹੀ ਆ, ਮੈਂ ਕਹਿ ਦਿੰਦਾ।
ਅੱਛਾ ਅੱਛਾ ਜੀ। ਚਲੋ ਕੋਈ ਗੱਲ ਨਹੀਂ, ਤੁਸੀਂ ਮੌਕੇ ਤੇ ਦੱਸ ਦਿੰਦੇ, ਆਪਾਂ ਉਦੋਂ ਹੀ ਕਰਾ ਦੇਣਾ।
ਉਹ ਮੈਂ ਸਰ ਪਜ਼ਲ ਜਿਹਾ ਹੀ ਹੋ ਗਿਆ ਸੀਗਾ ਮੈਂ ਤੇ ਅੱਛਾ ਜੀ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਟੈਨਸ਼ਨ ਨਹੀਂ ਲੈਣੀ। ਬੇਚਿੰਤ ਹੋ ਕੇ ਸੋ ਜਾਓ ਤੁਸੀਂ।
ਮੈਂ ਕਿਹਾ ਮਾਤੜ ਸਾਥੀ ਬੰਦਾ ਵਾ, ਮੈਂ ਕਿਹਾ ਭਾਜੀ ਤਾਂ ਹੀ ਨੰਬਰ ਦੇ ਦਿੱਤਾ। ਉਹ ਕਹਿੰਦੇ ਕੋਈ ਨਹੀਂ, ਮੇਰਾ ਆਪਣਾ ਬੰਦਾ, ਤੂੰ ਕਰ ਲੈ ਗੱਲ। ਤੁਸੀਂ ਆਪ ਜੋ ਜੈਨੂਅਨ, ਪਤਾ ਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ ਉਹੀ ਕਮਾ ਕੇ ਉਹੀ ਖਾਣ ਵਾਲਾ ਬੰਦਾ, ਜੋ ਤੁਹਾਨੂੰ ਜਾਇਜ਼ ਲੱਗਦਾ ਤੁਸੀਂ ਦੱਸ ਦਿਓ।
ਸੱਤ ਬੋਤਲਾਂ ਠੀਕ ਹੈ ਜੀ ਪਾਣੀ ਦੀਆਂ?
ਮਾੜਾ ਮੋਟਾ ਦੇ ਦਿਓ, ਮਾੜਾ ਮੋਟਾ, ਜ਼ਿਆਦਾ ਨਹੀਂ, ਚਲੋ।
ਚਲੋ ਛੇ ਕਰ ਦਿਓ, ਚਲੋ ਤੁਹਾਡੇ ਵਾਸਤੇ। ਚਲੋ ਛੇ ਕਰ ਦਿਓ, ਕੋਈ ਗੱਲ ਨਹੀਂ। ਇੱਕ ਵਾਰ ਤਾਂ 15 ਸਾਲ ਚ ਕੋਈ ਗੱਲ ਨਹੀਂ, ਉਹਨਾਂ ਤਾਂ ਲੱਗ ਹੀ ਜਾਂਦਾ ਕੱਚਾ ਪਾਣਾ ਪਟਾ ਦੇਣਾ ਪੈਂਦਾ ਹੁੰਦਾ।
ਜੀ ਜੀ। ਇੱਕ ਬੇਨਤੀ ਹੋਰ ਸੀ ਕਿ ਮੈਂ ਕਿਹਾ ਪੰਜ ਪੰਜ ਦੇਣ ਲੱਗਾ ਪੂਰਾ ਮੈਂ 5000। ਉਹ ਮਿਹਨਤ ਰਿਕੁਐਸਟ ਹੀ ਆ ਭਾਜੀ, ਚਲੋ ਕਰਾ ਦਿਓ, ਕੋਈ ਨਹੀਂ।
ਚਲੋ ਗੱਲ ਹੈ ਕਿ ਪੁੱਛਣਾ ਠੀਕ ਹੈ।
ਨਹੀਂ ਨਹੀਂ ਨਹੀਂ, ਗੱਲ ਇੱਥੇ ਭਾਜੀ ਖਤਮ ਹੋ ਜੂਗੀ ਤੇ ਮੈਨੂੰ ਇੰਨਾ ਬੜਾ ਦੱਸ, ਮੈਂ ਕਿਹਾ ਜਿੱਦਾਂ ਆਪਣਾ ਹੁਣ ਸੱਦਣ ਸੁੱਦਣਗੇ ਤਾਂ ਨਹੀਂ ਮੈਨੂੰ ਕੋਈ ਗੇੜਾ ਗੂੜਾ ਤਾਂ ਨਹੀਂ ਪਊਗਾ ਕੋਈ?
ਨਾ ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕਿਤੇ ਨਹੀਂ ਜਾਣ ਦੀ ਲੋੜ।
ਹੋ ਜੂਗੀ ਸਾਰੀ ਸੈਟਿੰਗ ਉੱਥੇ ਉਹਨਾਂ ਨਾਲ?
ਹਾਂ ਹਾਂ, ਹੋ ਜੂ। Plastic corner.
ਹਾਂਜੀ।
ਅੱਛਾ ਅੱਛਾ।
ਹਾਂਜੀ।
ਤੇ ਤੁਹਾਡਾ ਨਾਮ ਕੀ ਸੀ? ਕੀ ਨਾਮ?
ਹਾਂਜੀ, ਮੇਰਾ ਨਾਮ ਬਹੁਤ ਵਧੀਆ ਸਰ, ਤੁਸੀਂ ਸੁਣਾਓ?
ਫੋਨ ਆਇਆ।
ਹਾਂਜੀ, ਉਹ ਮੇਰਾ ਨਾ ਬ੍ਰਦਰ ਹੀ ਆ ਉਹ, ਮੈਂ ਉਹਨੂੰ ਰਾਤੀ ਫੋਨ ਕੀਤਾ ਸੀਗਾ।
ਅੱਛਾ ਜੀ।
ਮੈਂ ਉਹਨੂੰ ਦੱਸਿਆ ਸੀਗਾ, ਮੈਂ ਕਿਹਾ ਇੱਦਾਂ ਇੱਦਾਂ ਯਾਰ ਪਾਣੀ ਦੇ ਸੈਂਪਲ ਭਰੇ ਗਏ ਆਪਣੇ।
ਹਾਂ।
ਤੇ ਉਹ ਕਹਿੰਦਾ ਕੋਈ ਨਹੀਂ, ਆਪਣੇ ਭਾਜੀ ਹੋਣੀ ਖਾਸ ਹੀ ਆ, ਮੈਂ ਕਹਿ ਦਿੰਦਾ।
ਅੱਛਾ ਅੱਛਾ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪਣਾ ਗੱਲ ਭਰਾ ਭਰਾ ਹੀ ਆਪਣਾ ਜੀ।
ਹਾਂਜੀ, ਮੇਰੀ ਭੂਆ ਜੀ ਦਾ ਬੇਟਾ ਆ ਉਹ।
ਅੱਛਾ ਅੱਛਾ, ਕਿਆ ਬਾਤ ਹੈ।
ਹਾਂ, ਮੇਰੀ ਭੂਆ ਜੀ ਦਾ ਬੇਟਾ ਆ, ਮੇਰੇ ਨਾਲ ਬਹੁਤ ਸਾਡਾ ਆਪਣਾ ਘਰ ਦਾ ਬੰਦਾ ਹੀ ਆ।
ਹਾਂ, ਚਲੋ ਕੋਈ ਗੱਲ ਨਹੀਂ, ਤੁਸੀਂ ਮੌਕੇ ਤੇ ਦੱਸ ਦਿੰਦੇ, ਆਪਾਂ ਉਦੋਂ ਹੀ ਕਰਾ ਦੇਣਾ।
ਉਹ ਮੈਂ ਸਰ ਪਜ਼ਲ ਜਿਹਾ ਹੀ ਹੋ ਗਿਆ ਸੀਗਾ ਮੈਂ ਤੇ
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਟੈਨਸ਼ਨ ਨਹੀਂ ਲੈਣੀ।
ਅੱਛਾ ਜੀ।
ਬੇਚਿੰਤ ਹੋ ਕੇ ਸੋ ਜਾਓ ਤੁਸੀਂ।
ਮੈਂ ਕਿਹਾ ਮਾਤੜ ਸਾਥੀ ਬੰਦਾ ਵਾ, ਮੈਂ ਕਿਹਾ ਭਾਜੀ, ਭਾਈ ਨੇ ਤਾਂ ਹੀ ਨੰਬਰ ਦੇ ਦਿੱਤਾ। ਉਹ ਕਹਿੰਦੇ ਕੋਈ ਨਹੀਂ, ਮੇਰਾ ਆਪਣਾ ਬੰਦਾ, ਤੂੰ ਕਰ ਲੈ ਗੱਲ।
ਕੋਈ ਗੱਲ ਕੋਈ ਨਹੀਂ।
ਤੇ ਕੋਈ ਉਹਨਾਂ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਕਿਹਾ ਦੇਖ ਲਿਓ, ਉਹੀ ਕਮਾ ਕੇ ਉਹੀ ਖਾਣ ਵਾਲਾ ਬੰਦਾ, ਮਾੜਾ ਜਿਹਾ ਦੇਖ ਲਿਓ ਹੈਂ।
ਹਾਂ, ਨਹੀਂ ਨਹੀਂ, ਚਲੋ ਠੀਕ ਹੈ, ਕੋਈ ਨਹੀਂ, ਜੋ ਤੁਹਾਨੂੰ ਠੀਕ ਲੱਗਦਾ ਕਰ ਦਿਓ।
ਹਾਂਜੀ, ਤੁਸੀਂ ਹਾਂਜੀ।
ਮੈਂ ਸੱਤ ਕੁ ਮੈਂ ਤਾਂ ਉਹਨਾਂ ਨੂੰ 10 ਨੰਬਰ ਤੇ ਕਿਹਾ ਸੀ ਕਿ 10 ਪਾਣੀ ਦੀ ਬੋਤਲਾਂ।
ਅੱਛਾ ਜੀ।
ਤੇ ਤੁਹਾਨੂੰ ਠੀਕ ਕਿੰਨਾ ਲੱਗਦਾ ਜੋ ਕਰ ਦਿਓ ਤੁਸੀਂ, ਕੋਈ ਨਹੀਂ।
ਤੁਸੀਂ ਜੋ ਜੈਨੂਅਨ ਤੁਹਾਨੂੰ ਲੱਗੂਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਆਪ ਜੋ ਜੈਨੂਅਨ, ਪਤਾ ਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ ਉਹੀ ਕਮਾ ਕੇ ਉਹੀ ਖਾਣ ਵਾਲਾ ਬੰਦਾ, ਜੋ ਤੁਹਾਨੂੰ ਜਾਇਜ਼ ਲੱਗਦਾ ਤੁਸੀਂ ਦੱਸ ਦਿਓ, ਕੋਈ ਨਹੀਂ।
ਸੱਤ ਬੋਤਲਾਂ ਠੀਕ ਹੈ ਜੀ ਪਾਣੀ ਦੀਆਂ?
ਮਾੜਾ ਮੋਟਾ ਦੇ ਲਓ, ਮਾੜਾ ਮੋਟਾ, ਜ਼ਿਆਦਾ ਨਹੀਂ, ਚਲੋ।
ਚਲੋ ਛੇ ਕਰ ਦਿਓ, ਚਲੋ ਤੁਹਾਡੇ ਵਾਸਤੇ। ਚਲੋ ਛੇ ਕਰ ਦਿਓ, ਕੋਈ ਗੱਲ ਨਹੀਂ। ਇੱਕ ਵਾਰ ਤਾਂ ਤੁਹਾਨੂੰ ਪਤਾ ਸਾਲ ਚ ਕੋਈ ਗੱਲ ਨਹੀਂ, ਇੰਨਾ ਕੁ ਤਾਂ ਲੱਗ ਹੀ ਜਾਂਦਾ ਹੁੰਦਾ ਕੱਚਾ ਪਾਣਾ ਪੱਟਾ ਦੇਣਾ ਪੈਂਦਾ ਹੁੰਦਾ।
ਜੀ ਜੀ। ਚਲੋ ਕੋਈ ਨਹੀਂ, ਤੁਸੀਂ ਧਿਆਨ ਰੱਖਿਓ ਉਹਦਾ, ਮੇਰੀ ਚੌਂਕ 'ਚ ਦੁਕਾਨ ਆ, ਮੈਂ ਕਿਹਾ।
ਜ਼ਰੂਰ, ਹਾਂ, ਜ਼ਰੂਰ ਜ਼ਰੂਰ, ਲੱਗ ਗਿਆ ਪਤਾ ਜੀ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਤੇ ਮੈਂ ਫਿਰ ਕਰਦਾ ਭਾਜੀ, ਕੋਈ ਨਹੀਂ। ਤੁਸੀਂ ਇਹ ਕਿੱਦਾਂ ਮਤਲਬ ਕੰਟੈਕਟ ਕਿੱਦਾਂ ਕਰਨਾ ਭਾਜੀ?
Kapurthala ਹੈ ਤੁਹਾਡਾ ਕੋਈ ਯਾਰ ਦੋਸਤ, ਕੋਈ ਬੇਲੀ ਇੱਥੇ ਲਾਗੇ ਕੋਈ Kapurthala ਜਾਂ ਸ਼ੇਖੂਪੁਰ?
Kapurthala ਮੁੰਡਾ ਮੈਨੂੰ ਸਮਾਨ ਦੇਣ ਆਉਂਦਾ ਹੁੰਦਾ ਇੱਕ।
ਤੇ ਮੈਂ ਕਰਦਾ ਭਾਜੀ, ਲਾਉਣਾ ਤੁਹਾਨੂੰ ਦੁਬਾਰਾ ਫੋਨ।
ਉਹਨਾਂ ਕਰੋ ਤਾਂ ਗੱਲ, ਕੀ ਕਹਿੰਦਾ। ਠੀਕ ਹੈ ਜੀ, ਓਕੇ ਸਰ।
ਓਕੇ। ਤੇ ਮੈਂ ਕਿਹਾ ਸਰ, ਮੇਰਾ ਨਾ ਇੱਥੇ ਦਾਣਾ ਮੰਡੀ 'ਚ ਹੈਗਾ ਵਾ, ਦਾਣਾ ਮੰਡੀ ਕੀ ਨਾ, ਸਬਜ਼ੀ ਮੰਡੀ 'ਚ ਆ। ਮੈਂ ਕਿਹਾ ਉਹ ਆਪਣੇ ਮੇਰੇ ਕੋਲ ਜਿੱਦਾਂ ਮੈਨੂੰ ਸੌਦਾ ਪੱਤਾ ਭੇਜਦੇ ਆ। ਤੇ ਮੈਂ ਉਹਨਾਂ ਨਾਲ ਗੱਲ ਕੀਤੀ ਸੀਗੀ, ਮੈਂ ਕਿਹਾ ਵੀ ਮੈਂ ਉਹਨਾਂ ਨੂੰ ਫੋਨ ਲਾਇਆ ਸੀਗਾ, ਮੈਂ ਕਿਹਾ ਵੀ ਇੱਥੇ ਪੇਮੈਂਟ ਕਰਨੀ ਕਿਸੇ ਨੂੰ, ਉਹਨਾਂ ਨੂੰ ਮੈਂ ਗੂਗਲ ਪੇ ਕਰ ਦਿੰਦਾ ਜੇ। ਮੈਂ ਕਿਹਾ ਤੁਹਾਡੇ ਗੂਗਲ ਪੇ ਨਹੀਂ ਚੱਲਦਾ, ਨਹੀਂ ਤਾਂ ਤੁਹਾਨੂੰ ਲਾ ਦੇਣਾ। ਤੇ ਮੈਂ ਕਿਹਾ ਉਹਨੂੰ ਮੈਂ ਕਿਹਾ ਵਾ, ਉਹਨੂੰ ਮੈਂ ਅਕਾਊਂਟ 'ਚ ਉਹਦੇ ਪਾ ਦਿੰਦਾ ਵਾ। ਤੇ ਇੱਕ ਬੇਨਤੀ ਆ, ਮੈਂ ਕਿਹਾ ਅੱਧੇ ਕੁ ਘੰਟੇ ਤੱਕ ਚੱਲ ਜਿਓ, ਰੋਟੀ ਖਾਣ ਗਏ ਹੋਏ ਆ। ਤੇ ਇੱਕ ਬੇਨਤੀ ਹੋਰ ਸੀ, ਤੇ ਮੈਂ ਕਿਹਾ ਪੰਜ ਦੇਣ ਲੱਗਾ ਪੂਰਾ ਮੈਂ 5000।
ਚਲੋ ਠੀਕ ਹੈ, ਅੱਧੇ ਘੰਟੇ ਤੱਕ ਲੈ ਆਉਣਾ ਮੈਂ।
ਉਹ ਮਿੰਨਤ ਰਿਕੁਐਸਟ ਹੀ ਆ ਭਾਜੀ, ਚਲੋ ਕਰਾ ਦਿਓ, ਕੋਈ ਨਹੀਂ।
ਚਲੋ ਗੱਲ ਨਾ ਕਰਿਓ ਕਿਸੇ ਨਾਲ, ਠੀਕ ਹੈ?
ਨਹੀਂ ਨਹੀਂ ਨਹੀਂ, ਗੱਲ ਇੱਥੇ ਭਾਜੀ ਖਤਮ ਹੋ ਜੂਗੀ। ਤੇ ਮੈਨੂੰ ਇੰਨਾ ਬੜਾ ਦੱਸ ਦਿਓ, ਮੈਂ ਕਿਹਾ ਜਿੱਦਾਂ ਆਪਣਾ ਹੁਣ ਸੱਦਣ ਸੁੱਦਣਗੇ ਤਾਂ ਨਹੀਂ ਮੈਨੂੰ ਕੋਈ ਗੇੜਾ ਗੂੜਾ ਤਾਂ ਨਹੀਂ ਪਊਗਾ ਕੋਈ?
ਨਾ ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕਿਤੇ ਨਹੀਂ ਜਾਣ ਦੀ ਲੋੜ।
ਹੋ ਜੂਗੀ ਸਾਰੀ ਸੈਟਿੰਗ ਨਾ ਉੱਥੇ ਉਹਨਾਂ ਨਾਲ?
ਹਾਂ ਹਾਂ, ਹੋ ਜੂਗੀ, ਹੋ ਜੂਗੀ, ਠੀਕ ਹੈ।
ਚਲੋ ਮਿਹਰਬਾਨੀ ਸਰ, ਧੰਨਵਾਦ।